ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ ਤੇ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੌਨਸੂਨ ਕਿੰਨੀ ਸਰਗਰਮ ਰਹੇਗੀ ਉੱਤਰ ਭਾਰਤ ਵੱਲ, ਪੰਜਾਬ ਦੇ ਵਿੱਚ ਕਿੰਨੇ ਮੀਂਹ ਲੱਗਣਗੇ ਆਉਂਦੇ ਤਿੰਨ ਦਿਨਾਂ ਦੇ ਵਿੱਚ ਤੇ ਮੀਂਹਾਂ ਦਾ ਕੋਈ ਨਵਾਂ ਅਪਡੇਟ ਆਇਆ, ਕੋਈ ਅੰਕੜਾ ਆਇਆ, ਇਹ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੱਤ ਵਜੇ ਚੱਲਿਆ ਸ਼ਾਮ ਦੇ, ਪੌਣੇ ਕੁ ਸੱਤ ਦਾ ਟਾਈਮ ਹੋਣ ਜਾ ਰਿਹਾ, ਵੀਹ ਸਤੰਬਰ ਦਾ ਦਿਨ ਲੰਘ ਚੁੱਕਾ। ਜੇਕਰ ਆਉਂਦੇ ਤਿੰਨ ਦਿਨਾਂ ਦੀ ਗੱਲ ਕਰਦੇ ਹਾਂ, ਸਿੱਧੀ ਤੇ ਸਪਸ਼ਟ ਗੱਲ ਇਹ ਆ ਕਿ ਆਉਂਦੇ ਦੋ ਤਿੰਨ ਦਿਨਾਂ ਤੱਕ ਮੌਸਮ ਸਾਫ਼ ਰਹਿਣ ਦੇ ਆਸਾਰ ਨੇ, ਕਿਉਂਕਿ ਇੱਕ ਜੋ ਪਿੱਛੇ ਜੇ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਲੰਘ ਕੇ ਗਿਆ, ਜਿਹੜਾ ਕਿ ਕੁਛ ਖੇਤਰਾਂ ਦੇ ਵਿੱਚ ਮੀਂਹ, ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ, ਕੁਛ ਖੇਤਰਾਂ ਦੇ ਵਿੱਚ ਤੇਜ਼ ਤੂਫਾਨੀ ਹਵਾਵਾਂ ਦੇ ਨਾਲ ਜਿਹੜਾ ਆ ਮੀਂਹ ਲਵਾ ਕੇ ਗਿਆ। ਅਤੇ ਹੁਣ ਮੌਸਮ ਥੋੜ੍ਹਾ ਬਹੁਤ ਠੰਡਾ ਹੋ ਗਿਆ ਅਤੇ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਈ ਹੈ। ਜਿੱਥੇ ਛੱਤੀ, ਸੈਂਤੀ, ਅਠੱਤੀਆਂ ਦੇ ਟੈਂਪਰੇਚਰ ਚੱਲ ਰਹੇ ਸੀ, ਉਹ ਹੁਣ ਚੌਂਤੀ, ਤੇਤੀ, ਬੱਤੀ ਇਹਦੇ ਆਸ-ਪਾਸ ਚੱਲਦੇ ਪਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਅਤੇ ਹਰਿਆਣੇ ਦੇ। ਇਹਨਾਂ ਦੇ ਵਿੱਚ ਵਾਧਾ ਹੌਲੀ ਹੌਲੀ ਹੋਣਾ ਸ਼ੁਰੂ ਹੋਵੇਗਾ ਜਿਵੇਂ ਜਿਵੇਂ ਦਿਨ ਗਰਮ ਹੋਣੇ ਸ਼ੁਰੂ ਹੋਣਗੇ ਆਉਂਦੇ ਚਾਰ ਪੰਜ ਦਿਨ, ਯਾਨੀ ਕਿ ਪੱਚੀ ਸਤੰਬਰ ਤੋਂ ਬਾਅਦ। ਫਿਲਹਾਲ ਜਿਹੜੇ ਅਗਲੇ ਤਿੰਨ ਚਾਰ ਦਿਨ ਨੇ ਜੀ, ਮੌਸਮ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ। ਜਿੱਥੇ ਡੈਮਾਂ ਦੀ ਆਪਾਂ ਗੱਲ ਕਰਦੇ ਹਾਂ, ਭਾਵੇਂ ਭਾਖੜਾ, ਭਾਵੇਂ ਪੌਂਗ ਡੈਮ ਹੈ, ਥੀਮ ਡੈਮ ਹੈ, ਇਹ ਡੈਮ ਹੁਣ ਊਣੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿੱਥੇ ਕਪੈਸਿਟੀ ਜਿਹੜੀ ਰੈੱਡ ਜ਼ੋਨ ਹੁੰਦੀ ਆ ਉਹਦੇ ਤਾਂ ਚੱਲਦੇ ਪਏ ਸੀ। ਹਾਲਾਂਕਿ ਭਾਖੜਾ ਸੋਲਾਂ ਸੌ ਅੱਸੀ ਫੁੱਟ ਤੋਂ ਤਾਂ ਨਹੀਂ ਗਿਆ ਹੜ੍ਹਾਂ ਵੇਲੇ ਵੀ ਅਤੇ ਇਸ ਵੇਲੇ ਵੀ ਇਹ ਚਾਰ ਕੁ ਫੁੱਟ ਊਣਾ ਚੱਲਦਾ ਪਿਆ ਸੋਲਾਂ ਸੌ ਛਿਹੱਤਰ ਦੇ ਆਸ-ਪਾਸ। ਪੰਜਾਹ ਹਜ਼ਾਰ ਕਿਊਸਕ ਪਾਣੀ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਭਾਖੜੇ ਵੱਲੋਂ, ਜਿਹੜਾ ਕਿ ਅੱਧਾ ਪਾਣੀ ਸਰਹੰਦ ਫੀਡਰ ਅਤੇ ਦੂਜੀਆਂ ਨਹਿਰਾਂ ਦੇ ਵਿੱਚ ਜਾ ਰਿਹਾ। ਅਤੇ ਅੱਗੇ ਬਿਆਸ ਦੀ ਗੱਲ ਕਰੀਏ ਤਾਂ ਪੌਂਗ ਡੈਮ ਵੱਲੋਂ ਜਿਹੜਾ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਉਸੇ ਕੰਡੀਸ਼ਨ ਦੇ ਵਿੱਚ ਕੀਤਾ ਜਾ ਰਿਹਾ। ਹਰੀਕੇ ਹੈੱਡ 'ਤੇ ਆ ਕੇ ਦੋਨੇ ਦਰਿਆ ਮਿਲਦੇ ਨੇ ਅਤੇ ਇੱਕ ਲੱਖ ਪੱਚੀ ਹਜ਼ਾਰ ਕਿਊਸਕ ਦੇ ਪਾਣੀ ਜਿਹੜਾ ਇਨਫਲੋ ਹੋ ਰਿਹਾ ਅਤੇ ਆਊਟਫਲੋ ਇੱਕ ਲੱਖ ਪੰਦਰਾਂ ਹਜ਼ਾਰ ਕਿਊਸਕ ਪਾਣੀ ਅੱਗੇ ਛੱਡਿਆ ਜਾ ਰਿਹਾ। ਸੋ ਕੁੱਲ ਮਿਲਾ ਕੇ ਜੀ ਕਹਾਣੀ ਇਹ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਹੜ੍ਹਾਂ ਤੋਂ ਰਾਹਤ ਮਿਲਣ ਦੇ ਆਸਾਰ ਹੋਣਗੇ। ਹਾਲਾਂਕਿ ਹੜ੍ਹਾਂ ਤੋਂ ਬਾਹਰ ਜਿਹੜੀ ਮਾਰ ਪੈਂਦੀ ਹੈ ਉਹ ਹਾਲੇ ਪੈਣੀ ਬਾਕੀ ਹੈ, ਇਸ ਲਈ ਆਪਾਂ ਬਚਾਅ ਅਤੇ ਰਾਹਤ ਕਾਰਜ ਦੇ ਉੱਤੇ ਜ਼ੋਰ ਦੇਣਾ, ਪ੍ਰਸ਼ਾਸਨ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ। ਹੜ੍ਹਾਂ ਦਾ ਪਾਣੀ ਹੁਣ ਘਟਣਾ ਸ਼ੁਰੂ ਹੋ ਚੁੱਕਿਆ ਵੱਖ ਵੱਖ ਖੇਤਰਾਂ ਦੇ ਵਿੱਚ ਅਤੇ ਵੱਡੇ ਮੀਂਹ ਦੇ ਹੁਣ ਆਸਾਰ ਵੀ ਨਹੀਂ ਹੈ, ਇਸ ਲਈ ਆਉਂਦੇ ਦਿਨਾਂ ਦੇ ਵਿੱਚ ਮੀਂਹਾਂ ਦੀ ਬਹੁਤ ਘੱਟ ਆਮਦ ਹੋਏਗੀ, ਯਾਨੀ ਕਿ ਅਗਲੇ ਫਿਲਹਾਲ ਸੱਤ ਅੱਠ ਦਿਨ ਤਾਂ ਮੌਸਮ ਮੀਂਹ ਵਾਲੇ ਪੱਖੋਂ ਤਾਂ ਸਾਫ਼ ਹੀ ਰਹਿਣ ਦੇ ਆਸਾਰ ਨੇ। ਮੌਨਸੂਨ ਇੱਥੇ ਕੋਈ ਬਹੁਤੀ ਸਰਗਰਮ ਨਹੀਂ ਹੋਵੇਗੀ। ਇੱਕ ਸਿਸਟਮ ਜ਼ਰੂਰ ਆ ਰਿਹਾ ਜਿਹੜਾ ਕਿ ਸਤੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ ਪ੍ਰਭਾਵਿਤ ਕਰ ਸਕਦਾ, ਯਾਨੀ ਕਿ ਅਠਾਈ, ਉਨੱਤੀ, ਤੀਹ ਸਤੰਬਰ ਦੇ ਆਸ-ਪਾਸ ਅਤੇ ਅਕਤੂਬਰ ਦੇ ਪਹਿਲੀ ਦੋ ਤਰੀਕਾਂ ਦੇ ਵਿਚਕਾਰ, ਯਾਨੀ ਕਿ ਦੁਸਹਿਰੇ ਤੋਂ ਪਹਿਲਾਂ ਇਹ ਸਿਸਟਮ ਲੱਗ ਸਕਦਾ ਹੈ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਇਹਨਾਂ ਖੇਤਰਾਂ ਦੇ ਵਿੱਚ ਅਤੇ ਵੱਡੇ ਪੱਧਰ 'ਤੇ ਮੀਂਹ ਲਵਾ ਸਕਦਾ ਹੈ। ਫਿਲਹਾਲ ਅਗਲੇ ਤਿੰਨ ਦਿਨ ਤਾਂ ਚਲੋ ਮੌਸਮ ਸਾਫ਼ ਹੈ, ਬਾਕੀ ਦੇਖਦੇ ਹਾਂ ਕੀ ਕਹਾਣੀ ਵਾਪਰਦੀ ਹੈ। ਅਤੇ ਉਸ ਤੋਂ ਪਹਿਲਾਂ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ, ਪੱਚੀ ਤਰੀਕ ਤੱਕ ਦੇ ਅੰਕੜੇ ਛੱਬੀ ਤਰੀਕ ਤੱਕ ਦੇ ਤੁਹਾਡੇ ਸਾਹਮਣੇ ਨੇ। ਨਿਲ ਇੱਥੇ ਲਿਖਿਆ ਹੋਇਆ, ਯਾਨੀ ਕਿ ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਹੈ। ਫਿਲਹਾਲ ਮੌਸਮ ਡਰਾਈ ਰਹਿੰਦਾ ਜਾਂ ਫਿਰ ਡਰਾਈ ਇੱਥੇ ਲਿਖਿਆ ਹੋਇਆ। ਡਰਾਈ ਮਤਲਬ ਕਿ ਸਾਫ਼ ਤੇ ਖੁਸ਼ਕ ਮੌਸਮ ਰਹੇਗਾ, ਮੀਂਹ ਦੇ ਕੋਈ ਵੱਡੇ ਪੱਧਰ 'ਤੇ ਅਲਰਟ ਨਹੀਂ ਹੈ। ਧੰਨਵਾਦ ਜੀ, ਸ਼ੁਕਰੀਆ।